ਉਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ووٹ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਆ ਸੀਟ ਫਸ ਗਈ ਪਠੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰੇਸ਼ਮਤ ਕੋੜਾ ài ਢਿੱਲ ਦੀ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੋਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਲੋਕੋਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਲੋਕੋਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪਹੁੰਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹ ਕਿਵੇਂ ਗੱਡੀਏ ਲੋਕਾਂ ਦੇ ਚਿੱਟੇ ਦਾ ਗਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਰੀ ਇੱਕ ਚੋਣ ਅਸੀਂ ਮੌਜਬਤ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਪਾਦਲ ਪ੍ਰਵਾਲ ਦੀ ਰਾਜਨੀਤੀ ਚੋਂ ਛੁੱਟੀ ਐ

ਪਰ ਕੋਲ ਲੋਕਾਂ ਦੇ ਇਹਨਾਂ ਨੂੰ ਬਧਾਵ ਕਰਦਾ ਅਸੀਂ ਆਖਿਆ ਤੁਹਾਨੂੰ ਯਕੀਨ ਰਹੁੰਦੇ ਆ ਤੇ ਬਜੀਠੇ ਦੇ ਲੋਕਾਂ ਨੇ ਵੀ ਤੇ ਕਹ ਅਸੀਂ ਆ ਜੇ ਅਮਸਾਂ ਦੀ ਨਾਲ ਸਬਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਚੋਣੇ ਦੇ ਚ ਪਾਵਾਂਗੇ ਮਾਨ ਸਾਹਿਬ ਤੇ ਸਾਡੇ ਹਲਕਾ ਚਾਰ ਥੱਗਾ ਜੀ ਆ ਜਗਿੰਦਰਪਾਲ ਥੱਗਾ ਜੀ ਸਾਦੇ ਬੜੀ ਟੀਮ ਵਰਤ ਲੱਗੀ ਆ ਤੇ ਬੀਰ ਜੱਲ ਜੀ ਲੱਗੇ ਆ ਸਾਡੇ ਬਲਾਕ ਨੂੰ ਦਾਨ ਲੱਗੇ ਵੀ ਟੇਜ ਜਗਾ ਜਿੱਦੀ ਕੋਈ ਦੇਵੇ ਸਾਡੀ ਸਾਡੀ ਟੀਮ ਜਿੱਥੇ ਵਿੱਚ ਲੱਗੀ ਆ ਉਹ ਸਾਡੀ ਸਾਡੀ ਟੀਮ ਜਿਹੜੀ ਬਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਉਹ ਭਾਨ ਸਾਹਿਬ ਅਸੀਂ ਐਲਾਨ ਕੀਤਾ ਜੇ ਪਰਿਵਾਰ ਨੂੰ ਦਾ ਬਾਦ ਮਜੀਠੀਆ ਦੀ ਕੋਈ ਤਕੀਸ਼ ਨਹੀਂ ਇਹ ਹਕਲਤ ਨਹੀਂ ਹੋਣਾ ਹਰ ਇੱਕ ਦਾ ਪਿਓ ਨੇ ਉਸ ਸਭਾ ਦੀਖਿਆ ਬੋੜਾ ਗਿਆ ਸ੍ਰੀ ਲੰਬੇ ਮੋਰ ਕੋਈ ਤਕੀਸ਼ ਨਹੀਂ ਮਜੀਠੀਆ ਦਾ ਵਤੀ ਹੋ ਜਾਂਗੇ ਮਜੀਠੀਆ ਵਿਕਾਸ ਕਰਦਾ ਬਾਦ ਸਾਹਿਬ ਤੁਹਾਡੇ ਕੋਲੋਂ ਪੈਸੇ ਲੈ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਦੇ ਤੇ ਬਹੁਤ ਲੋਕਾਂ ਦੇ ਤੇ ਟੂਟੇ ਬੱਚੇ ਕਰਾਏ ਇਹ ਸੰਤ ਜੈ ਹੋਰ ਬੰਦੋੜ ਗਿਆ ਸਭ ਜਿੱਥੇ ਆਵੇ ਸੱਜਣੋ ਅੰਕਾ ਪਾਪਾ ਜੀ 라 ਦੇਣੀ ਆ ਆਖਾ ਪਾਪ ਰੇਕਲ ਫੋਲ ਫੋਤ ਦਵਤ ਜਗਾ ਜੀ ਦਾ ਤੁਮੀ ਦਾ ਸਾਡੇ ਸੱਲ ਅੰਕਾ ਇੰਚਾ ਸਾਡੇ ਬਲਾਕ ਇੰਚਾ ਦੇ ਰਿਹਾ ਸਾਡੇ ਪਾਰਟੀ ਦੇ ਫੁਰਟਿਆ ਸਾਦਾ ਫਾਤ ਮਾਤ ਦਾ ਦਵਤ